ਵਚਤਾ ਬਿਆਨ ਸੁਸਾਇਟੀ ਫਗਵਾੜਾ ਰਜਿਸਟਰਡ ਵੱਲੋਂ ਹਰ ਵਾਰ ਦੀ ਤਰ੍ਹਾਂ ਜਿਸ ਤਰ੍ਹਾਂ ਸਾਰੇ ਮੈਂਬਰ ਜਿਹੜਾ ਹੈ ਆਪਣਾ ਜਨਮ ਦਿਨ ਜਿਹੜਾ ਹੈ ਬੂਟੇ ਲਗਾ ਕੇ ਜਿਹੜਾ ਮਨਾਉਂਦੇ ਹੈ ਉਸੇ ਤਰ੍ਹਾਂ ਅੱਜ ਸ਼ਾਮਸੁੰਦਰ ਜੀ ਔਰ ਰਮਨ ਐਰਾ ਜੀ ਆਪਾਂ ਸਾਰੇ ਆਪਣੀ ਪੂਰੀ ਟੀਮ ਦੇ ਨਾਲ ਅੱਜ ਬੱਸ ਸਟੈਂਡ ਫਗਵਾੜਾ ਤੇ ਇਕੱਠੇ ਹੋਏ ਆ ਤੇ ਆਪਾਂ ਪਲਾਂਟੇਸ਼ਨ ਕੀਤੀ ਹੈ ਔਰ ਨੀਅਰਬਾਈ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਇਹ ਮੈਸੇਜ ਵੀ ਦਿੱਤਾ ਕਿ ਇਹਦੀ ਪੂਰੀ ਤਰ੍ਹਾਂ ਸਾਂਭ ਸੰਭਾਲ ਤੁਸੀਂ ਕਰਨੀ ਹੈ ਔਰ ਆਪਾਂ ਵੀ ਕੰਟੀਨਿਊਸਲੀ ਇੱਥੇ ਬੱਸ ਸਟੈਂਡ ਤੇ ਆ ਕੇ ਇਹਨਾਂ ਨੂੰ ਪਾਣੀ ਦੇਣਾ ਔਰ ਇਹਦੀ ਸਾਂਭ ਸੰਭਾਲ ਕਰਨ ਦਾ ਜਿਹੜਾ ਕੰਮ ਹੈ ਉਹ ਕਰਾਂਗੇ ਕਹਿੰਦੇ ਇੱਕ ਰੁੱਖ ਸੋ ਸੁਖ ਔਰ ਸੁਖ ਆਪਾਂ ਹੀ ਪ੍ਰਾਪਤ ਕਰ ਸਕਦੇ ਆ ਜੇ ਆਪਾਂ ਵਾਤਾਵਰਣ ਨੂੰ ਸੁਖਦ ਰੱਖਾਂਗੇ ਸਾਫ ਸੁਥਰਾ ਰੱਖਾਂਗੇ ਔਰ ਪਲਾਂਟੇਸ਼ਨ ਨੂੰ ਪ੍ਰੋਪਰਲੀ ਆਪਾਂ ਕਰਾਂਗੇ। ਤੋਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਮੈਕਸਿਮਮ ਇਸ ਕੰਮ ਦੇ ਵਿੱਚ ਜਿਹੜਾ ਆ ਆਪਣੀ ਪਾਰਟਿਸਪੇਸ਼ਨ ਦਿਓ। ਪਲਾਂਟੇਸ਼ਨ ਦੇ ਵਿੱਚ ਆਪਣੀ ਪਾਰਟਿਸਪੇਸ਼ਨ ਦਿਓ ਤਾਂ ਜੋ ਆਪਾਂ ਆਪਣੇ ਵਾਤਾਵਰਣ ਨੂੰ ਜਿਹੜਾ ਆ ਸੁਰੱਖਿਅਤ ਕਰ ਸਕੀਏ, ਵਾਤਾਵਰਣ ਨੂੰ ਸੰਭਾਲ ਸਕੀਏ। ਬਹੁਤ-ਬਹੁਤ ਧੰਨਵਾਦ। ਜੈ ਸ਼੍ਰੀ ਰਾਮ ਜੀ। ਅੱਜ ਬੜਾ ਹੀ ਵਧੀਆ ਦਿਨ ਆ। ਇੱਕ ਤਾਂ ਪਹਿਲੀ ਜੁਲਾਈ ਆ ਜੀ। ਉੱਪਰੋ ਹਫਤੇ ਦਾ ਪਹਿਲਾ ਦਿਨ ਔਰ ਮਹੀਨੇ ਦਾ ਪਹਿਲਾ ਦਿਨ ਅੱਜ ਸਾਡੇ ਬਿੱਲੇ ਭਾਜੀ ਜਿਹੜੇ ਬੱਸ ਸਟੈਂਡ ਦੇ ਆ ਸਵੱਛਤਾ ਅਭਿਆਨ ਵੱਲੋਂ ਉਹਨਾਂ ਦਾ ਬਰਥਡੇ ਮਨਾਇਆ ਜਾ ਰਿਹਾ ਹੈ। ਔਰੇ ਬੜੇ ਜਿਹੜਾ ਜਿੱਦਾਂ ਆਪਾਂ ਹਰ ਵਾਰੀ ਸਵੱਛਤਾ ਅਭਿਆਨ ਸ਼ੁਰੂ ਕਰਦੀ ਹੈ ਸੋਸਾਇਟੀ ਕਿ ਆਪਣੇ ਬਰਥਡੇ ਦੇ ਉੱਤੇ ਖੁਸ਼ੀ ਦੇ ਉੱਤੇ ਮੈਰਿਜ ਅਨਿਵਰਸਰੀ ਦੇ ਉੱਤੇ ਬੂਟੇ ਲਾਓ। ਸੋ ਅੱਜ ਅਸੀਂ ਸਵੇਰ ਤੋਂ ਲੱਗੇ ਹੋਏ ਆਂ, ਕੱਲ ਤੋਂ ਲੱਗੇ ਹੋਏ ਆਂ। ਅਸੀਂ ਕਾਫੀ ਜਗ੍ਹਾ ਬੂਟੇ ਲਗਾਏ ਆ। ਔਰੇ ਬੂਟੇ ਜਿਹੜੀ ਆ ਸਵੱਛਤਾ ਅਭਿਆਨ ਸੋਸਾਇਟੀ ਆ ਸਾਡੇ ਜਿਹੜੇ ਪ੍ਰਧਾਨ ਆ ਸੀਸ਼ ਕਾਂਧੀ ਜੀ ਔਰ ਚ ਔਰ ਸਾਡੀ ਸਾਡੀ ਟੀਮ ਜਿਹੜੀ ਆ ਉਹਨਾਂ ਦੇ ਅਦਕਸ਼ਤਾ ਦੇ ਵਿੱਚ ਕੰਮ ਹੋ ਰਿਹਾ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਤੁਹਾਡੇ ਕੋਈ ਵੀ ਖੁਸ਼ੀ ਤੁਹਾਡੇ ਘਰ ਦੇ ਵਿੱਚ ਆ ਚਾਹੇ ਤੁਹਾਡੇ ਬੱਚੇ ਦਾ ਜਨਮ ਦਿਨ ਆ ਚਾਹੇ ਤੁਹਾਡੀ ਮੈਰਿਜ ਅਨਿਵਰਸਰੀ ਆ ਚਾਹੇ ਕਿਸੇ ਦਾ ਬਰਥਡੇ ਆ ਉਹਨੇ ਰੁਖ ਲਾਓ ਜਿੰਨੇ ਤੁਸੀਂ ਸਾਂਭ ਸਕੋ ਸੋ ਸਵੱਛਤਾ ਅਭਿਆਨ ਸੁਸਾਇਟੀ ਸਮੇਂ-ਸਮੇਂ ਦੇ ਉੱਤੇ ਬਹੁਤ ਵਧੀਆ ਪ੍ਰੋਜੈਕਟ ਕਰ ਰਹੀ ਆ ਮੈਂ ਅਪੀਲ ਕਰਦਾ ਕਿ ਤੁਸੀਂ ਵੀ ਸਾਰੇ ਰਲ ਕੇ ਸਵੱਛਤਾ ਅਭਿਆਨ ਸੁਸਾਇਟੀ ਦਾ ਜਿਹੜਾ ਹੈਗਾ ਆ ਕਦ ਵਧਾਓ ਔਰ ਸਾਡੇ ਨਾਲ ਜੁੜੋ ਸਾਡੇ ਨਾਲ ਜੁੜ ਕੇ ਕਿ ਕਿੰਨਾ ਵਾਤਾਵਰਨ ਜਿਹੜਾ ਆ ਕੇ ਆਏ ਆ ਸੋ ਇਹ ਵਾਤਾਵਰਨ ਉਦੋਂ ਹੀ ਸ਼ੁੱਧ ਹੋਣਾ ਜੇ ਆਪਾਂ ਕੁਦਰਤ ਦੇ ਛੇੜ ਨਾ ਕਰੀਏ ਔਰ ਆਪਾਂ ਬੂਟੇ ਲਾਈਏ ਬਹੁਤਾ ਨਾ ਕਹਿੰਦਾ ਮੈਂ ਕਰੀ ਫਿਰ ਅਪੀਲ ਕਰਦਾ ਔਰ ਸਾਰਿਆਂ ਨੂੰ ਜਿਹਨਾਂ ਦਾ ਅੱਜ ਬਰਥਡੇ ਹੈ ਬਿੱਲੇ ਭਾਈ ਦਾ ਔਰ ਮੇਰਾ ਵੀ ਬਰਥਡੇ ਹੈ ਸੋ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਸਵੱਛਤਾ ਅਭਿਆਨ ਨੂੰ ਜਿਹੜੀ ਹੈ ਇਹ ਉਮੀਦ ਹੈ ਕਿ ਇਹ ਇਦਾਂ ਦੇ ਕੰਮ ਜੜੇ